ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਉੱਤੇ ਭਗਵੰਤ ਮਾਨ ਸਰਕਾਰ ਦੀ ਵੱਡੀ ਕਾਰਵਾਈ। ਰਿਪੀਟ, ਹੁਣ ਭਗਵੰਤ ਮਾਨ ਨੇ ਕਰਤੀ ਮਜੀਠੀਏ ਦੀ ਪਤਨੀ ਤੇ ਵੱਡੀ ਕਾਰਵਾਈ। ਮਜੀਠੀਆ ਦੀ ਪਤਨੀ ਗਵਨੀਵ ਕੌਰ ਦੇ ਉੱਤੇ ਭਗਵੰਤ ਮਾਨ ਸਰਕਾਰ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਕੀ ਕਾਰਵਾਈ ਕਰਨ ਜਾ ਰਹੀ ਹੈ, ਇਸ ਨੂੰ ਲੈ ਕੇ ਕੀ ਖਬਰ ਆ ਰਹੀ ਹੈ, ਭਗਵੰਤ ਮਾਨ ਹੁਣ ਮਜੀਠੀਆ ਪਰਿਵਾਰ ਦੇ ਪਿੱਛੇ ਕਿਵੇਂ ਪੈ ਚੁੱਕੇ ਨੇ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਵਿਕਰਮ ਮਜੀਠੀਆ ਇਸ ਸਮੇਂ ਜੇਲ੍ਹ 'ਚ ਨੇ ਤੇ ਹੁਣ ਉਹਨਾਂ ਦੀ ਪਤਨੀ ਦੇ ਉੱਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਮਾਮਲਾ ਕੀ ਹੈ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਵਿਕਰਮ ਮਜੀਠੀਆ ਮਾਮਲੇ ਦੇ ਵਿੱਚ ਅੱਜ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਅੰਦਰ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਸੂਚੀਬੱਧ ਹੈ। ਜਿਸ ਵੇਲੇ ਮੇਰੇ ਖਬਰ ਤੁਹਾਡੇ ਤੱਕ ਅੱਪੜੇ, ਸ਼ਾਇਦ ਉਸ ਸਮੇਂ ਤੱਕ ਇਸ ਮਾਮਲੇ 'ਚ ਸੁਣਵਾਈ ਹੋ ਗਈ ਹੋਵੇ ਜਾਂ ਫੈਸਲਾ ਆ ਗਿਆ ਹੋਵੇ, ਪਰ ਉਸ ਤੋਂ ਪਹਿਲਾਂ ਵਿਕਰਮ ਮਜੀਠੀਆ ਨੂੰ ਰਾਹਤ ਮਿਲਣੀ ਆ ਜਾਂ ਨਹੀਂ, ਇਹ ਤਾਂ ਮਾਨਯੋਗ ਅਦਾਲਤ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਹਨੇ ਇਸ ਮਾਮਲੇ 'ਚ ਕੀ ਫੈਸਲਾ ਦੇਣਾ ਹੈ। ਪਰ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਵਿਕਰਮ ਮਜੀਠੀਆ ਦੀ ਪਤਨੀ ਤੇ ਵਿਧਾਇਕ ਮਜੀਠਾ ਗਨੀਵ ਕੌਰ ਦੇ ਉੱਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਉਮੀਦ ਇਹ ਹੈ ਕਿ ਵਿਕਰਮ ਮਜੀਠੀਆ ਨੂੰ ਕੁਝ ਰਾਹਤ ਮਿਲ ਸਕਦੀ ਹੈ। ਉਸ ਤੋਂ ਪਹਿਲਾਂ ਹੀ ਮਜੀਠੀਆ ਪਰਿਵਾਰ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਖਿੱਚੀ ਗਈ ਹੈ। ਦਰਅਸਲ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਸੰਮਨ ਗਨੀਵ ਕੌਰ ਨੂੰ ਜਾਰੀ ਕਰ ਦਿੱਤਾ ਗਿਆ ਹੈ। ਇਹ ਸੰਮਨ ਬੀਤੀ ਦਿਨ ਲੰਘੀਆਂ ਛੁੱਟੀਆਂ ਦੇ ਦੌਰਾਨ ਜਾਰੀ ਹੋਇਆ ਦੱਸਿਆ ਜਾਂਦਾ। ਇਸ ਬਾਰੇ ਤਫਸੀਲ ਹੈ ਜਿਹੜੀ ਉਹ ਫਿਲਹਾਲ ਨਿਕਲ ਕੇ ਨਹੀਂ ਆ ਰਹੀ। ਸੋਰਸ ਦੱਸਦੇ ਆ, ਸੂਤਰ ਦੱਸਦੇ ਆ ਇਸ ਮਾਮਲੇ ਵਿੱਚ ਤੇ ਮੀਡੀਆ ਰਿਪੋਰਟਾਂ ਜੋ ਕਲੇਮ ਕਰ ਰਹੀਆਂ ਨੇ ਉਹਦੇ ਮੁਤਾਬਕ ਗਨੀਵ ਕੌਰ ਨੂੰ ਇੱਕ ਸੰਮਨ ਜਾਰੀ ਕੀਤਾ ਗਿਆ ਹੈ। ਸੰਮਨ ਜਾਰੀ ਜਿਹੜਾ ਉਹ ਆਮਦਨ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਹੀ ਹੈ, ਜੋ ਕਿ ਵਿਕਰਮ ਮਜੀਠੀਆ ਦਾ ਮਾਮਲਾ ਹੈ ਉਸੇ ਦੇ ਵਿੱਚ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਵਿਜੀਲੈਂਸ ਨੇ ਸ਼ੁਰੂ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਇੱਕ ਜਲੰਧਰ ਦੀ ਕਿਤੇ ਕਲੋਨੀ ਹੈ ਜਿਹਦੇ ਵਿੱਚ ਗਨੀਵ ਕੌਰ ਦਾ ਹਿੱਸੇਦਾਰੀ ਹੈ। ਵੈਸੇ ਵੀ ਗਨੀਵ ਕੌਰ ਦੇ ਨਾਂ ਦੇ ਉੱਤੇ ਕਈ ਜਾਇਦਾਦਾਂ ਜਿਹੜੀਆਂ ਨੇ ਉਹ ਹੈਗੀਆਂ ਨੇ, ਇਸ ਸਮੇਂ ਵੀ ਹੈਗੀਆਂ ਨੇ, ਤੇ ਇਸ ਕਰਕੇ ਉਸ ਵੇਲੇ ਵੀ ਅਦਾਲਤ ਦੇ ਅੰਦਰ ਇਹ ਗੱਲ ਕਹੀ ਗਈ ਸਰਕਾਰੀ ਵਕੀਲਾਂ ਦੀ ਤਰਫੋਂ ਤੇ ਆਸ ਕੀਤੀ ਜਾ ਰਹੀ ਸੀ ਕਿ ਇਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ। ਬੀਤੇ ਦਿਨੀ ਵੀ ਕੁਝ ਇੰਟਰਵਿਊਆਂ ਵੀ ਕਰਵਾਈਆਂ ਗਈਆਂ ਇਸ ਅਜਿਹੇ ਮਾਮਲੇ ਵਿੱਚ, ਜਿਸ 'ਚ ਵਿਸ਼ੇਸ਼ ਤੌਰ ਤੇ ਗਨੀਵ ਕੌਰ ਦਾ ਨਾਂ ਲਿਆ ਗਿਆ ਜੀ, ਉਹ ਫਲਾਨੀ ਜ਼ਮੀਨ ਗਨੀਵ ਕੌਰ ਸਪੁੱਤਰੀ ਫਲਾਨੀਆ ਸਿੰਘ ਦੇ ਨਾਂ ਦੇ ਉੱਤੇ ਹੈ। ਤਾਂ ਇਹ ਚੀਜ਼ਾਂ ਕਾਫੀ ਦਿਨਾਂ ਤੋਂ ਚੱਲ ਰਹੀਆਂ ਨੇ, ਪਰ ਗਨੀਵ ਕੌਰ ਇਸ ਤੋਂ ਪਹਿਲਾਂ ਕਈ ਵਾਰ ਮਿਲ ਚੁੱਕੇ ਨੇ ਵਿਕਰਮ ਮਜੀਠੀਆ ਨੂੰ ਤੇ ਉਹਨਾਂ ਨੇ ਬਾਰ-ਬਾਰ ਇੱਕੋ ਹੀ ਗੱਲ ਕਹੀ ਹੈ ਕਿ ਸਾਡਾ ਇਸ ਮਾਮਲੇ ਵਿੱਚ ਕੁਝ ਨਹੀਂ ਨਿਕਲ ਪਾਉ ਕੱਢਣ ਪਾਉਣ ਨੂੰ, ਸਰਕਾਰ ਹਤਾਸ਼ ਹੋ ਚੁੱਕੀ ਹੈ। ਮਜੀਠੀਆ ਦੇ ਵਕੀਲ ਵੀ ਲਗਾਤਾਰ ਇਹੀ ਗੱਲ ਕਹਿ ਰਹੇ ਆ। ਮਜੀਠੀਆ ਇਸ ਸਮੇਂ ਨਿਆਇਕ ਹਿਰਾਸਤ 'ਚ ਨੇ।
ਉਹਨਾਂ ਦੇ ਉੱਤੇ ਇੱਕ ਦੋ ਮੁਕੱਦਮੇ ਹੋਰ ਦਰਜ ਕੀਤੇ ਗਏ ਨੇ, ਵਿਕਰਮ ਤੇ ਕੀਤੇ ਜਾ ਸਕਦੇ ਨੇ, ਅਜਿਹੀ ਵੀ ਤਿਆਰੀ ਸਰਕਾਰ ਕਰੀ ਬੈਠੀ ਹੈ। ਮਜੀਠੀਆ ਨੂੰ ਕਿਸੇ ਤਰੀਕੇ ਨਾਲ ਅੰਦਰ ਰੱਖਣ ਦੇ ਲਈ ਸਰਕਾਰ ਬਾਜਿਦ ਹੈ। ਹੁਣ ਅੱਜ ਨਿਰਭਰ ਕਰਦਾ ਹੈ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਸੁਣਾਉਂਦੀ ਹੈ। ਇਸ ਮਾ ਕੇਸ ਦੀ ਸੁਣਵਾਈ ਲਗਾਤਾਰ ਲਗਾਤਾਰ ਟਲਦੀ ਆ ਰਹੀ ਹੈ। ਇਹ ਕੇਸ ਕਈ ਦਿਨਾਂ ਤੋਂ ਸੁਣਿਆ ਜਾ ਰਿਹਾ, ਮਜੀਠੀਏ ਦੀ ਗ੍ਰਿਫਤਾਰੀ ਤੋਂ ਲੈ ਕੇ ਹੁਣ ਤੱਕ ਇਸ ਕੇਸ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ ਨੇ। ਅਖੀਰ ਤੇ ਜਾ ਕੇ ਅੱਜ ਅਦਾਲਤ ਮਜੀਠੀਆ ਦੀ ਜ਼ਮਾਨਤ ਅਰਜ਼ੀ ਸੁਣ ਰਹੀ ਹੈ ਤੇ ਉਸ ਦੇ ਉੱਤੇ ਕੀ ਫੈਸਲਾ ਕਰਦੀ ਹੈ, ਇਹ ਇੱਕ ਵੱਡਾ ਸਵਾਲ ਰਹੇਗਾ। ਪਰ ਕੀ ਵਾਕਈ ਹੁਣ ਗਨੀਵ ਕੌਰ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ, ਇਹ ਵੀ ਇੱਕ ਸਵਾਲ ਹੈ ਕਿ ਸੰਮਣ ਭੇਜੇ ਗਏ ਨੇ ਉਹਨਾਂ ਨੂੰ, ਇਹ ਸੰਮਣ ਉਹਨਾਂ ਤੋਂ ਪੁੱਛਗਿੱਛ ਕਰਨ ਦੇ ਲਈ ਭੇਜੇ ਗਏ ਨੇ ਜਾਂ ਉਹਨਾਂ ਨੂੰ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਦੇ ਲਈ ਭੇਜੇ ਗਏ ਨੇ, ਕਾਹਦੇ ਭੇਜੇ ਗਏ ਨੇ, ਇਸ ਬਾਰੇ ਹਜੇ ਥੋੜ੍ਹੀ ਜਿਹੀ ਕਲੈਰਿਟੀ ਆਉਣੀ ਬਾਕੀ ਹੈ। ਪਰ ਜੋ ਮੀਡੀਆ ਰਿਪੋਰਟਾਂ ਕਲੇਮ ਕਰ ਰਹੀਆਂ ਨੇ, ਇਹ ਸੰਮਣ ਜਾ ਚੁੱਕੇ ਨੇ। ਮਿਸਸ ਮਜੀਠੀਆ ਇਸ ਮਾਮਲੇ 'ਚ ਕੀ ਗੱਲ ਕਹਿੰਦੇ ਨੇ, ਇਹ ਇੱਕ ਵੱਡਾ ਸਵਾਲ ਹੈ ਕਿ ਉਹਨਾਂ ਦਾ ਜਵਾਬ ਕੀ ਆਉਂਦਾ, ਉਹਨਾਂ ਦਾ ਰਿਪਲਾਈ ਕੀ ਆਉਂਦਾ। ਪਰ ਸਰਕਾਰ ਕੀ ਇਸ ਮਾਮਲੇ ਦੇ ਵਿੱਚ ਕਿਤੇ ਪੁੱਠੇ ਪੈਰੀ ਤਾਂ ਨਹੀਂ ਘਿਰ ਜੂਗੀ, ਕਿਤੇ ਸਰਕਾਰ ਦੇ ਲਈ ਮਹਿੰਗਾ ਤਾਂ ਨਹੀਂ ਪੈ ਜੂਗਾ? ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਬੇਸ਼ੱਕ ਚਾਹੇ ਕੋਈ ਮਰਦ ਹੋਵੇ ਚਾਹੇ ਕੋਈ ਔਰਤ ਹੋਵੇ, ਜਿਹਨੇ ਅਪਰਾਧ ਕੀਤਾ ਹੈ ਜਾਂ ਜਿੱਤੇ ਜਿਹਦੇ ਅਪਰਾਧ ਕਰਨ ਦੀ ਸ਼ੰਕਾ ਹੈ ਕਿ ਇਹਨੇ ਕੋਈ ਅਪਰਾਧ ਕਮਿਟ ਕੀਤਾ ਹੈ, ਤਾਂ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਪੰਜਾਬ ਦੀ ਇੱਕ ਸਾਈਕੀ ਹੈ ਕਿ ਘਰ ਦੀਆਂ ਔਰਤਾਂ ਤੱਕ ਨਹੀਂ ਅੱਪੜਨਾ ਚਾਹੀਦਾ। ਜਦੋਂ ਮਜੀਠੀਆ ਦੀ ਗ੍ਰਿਫਤਾਰੀ ਵੀ ਹੋਈ, ਉਦੋਂ ਵੀ ਇਹ ਗੱਲ ਕਾਫੀ ਜ਼ੋਰ ਸ਼ੋਰ ਨਾਲ ਕਹੀ ਗਈ। ਹਾਲਾਂਕਿ ਜੇ ਸਰਕਾਰ ਪੱਕੇ ਪੈਰੀ ਕੁਛ ਕਰ ਰਹੀ ਹੈ ਫਿਰ ਤਾਂ ਇੱਕ ਅਲੱਗਾ ਗੱਲ ਹੈ। ਜੇ ਸਰਕਾਰ ਸਿਰਫ ਤੇ ਸਿਰਫ ਬਦਲਾਖੋਰੀ ਦੀ ਨੀਤੀ ਦੇ ਤਹਿਤ, ਜਿਵੇਂ ਕਿ ਸਰਕਾਰ ਦੀਆਂ ਕਈ ਕੇਸਾਂ ਦੇ ਵਿੱਚ ਝਲਕ ਚੁੱਕੀ ਹੈ, ਉਹਦੇ ਤਹਿਤ ਕਰ ਰਹੀ ਹੈ, ਤਾਂ ਫਿਰ ਇਹ ਗਲਤ ਗੱਲ ਹੈ। ਇਸ ਚੀਜ਼ਾਂ ਤੋਂ ਸਰਕਾਰ ਨੂੰ ਵੀ ਬਚਣਾ ਚਾਹੀਦਾ ਤੇ ਪੰਜਾਬ ਦੇ ਮਾਹੌਲ ਨੂੰ ਵਿਗੜਨ ਤੋਂ ਬਚਾਉਣਾ ਚਾਹੀਦਾ ਹੈ। ਮਾਝੇ ਦੇ ਅੰਦਰ ਇਹੋ ਜਿਹੀਆਂ ਚੀਜ਼ਾਂ ਵੈਸੇ ਹੀ ਪਸੰਦ ਨਹੀਂ ਕੀਤੀਆਂ ਜਾਂਦੀਆਂ, ਓਵਰਆਲ ਪੰਜਾਬੀ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਖੈਰ, ਵਿਕਰਮ ਮਜੀਠੀਆ ਦੀ ਪਤਨੀ ਦੀ ਗ੍ਰਿਫਤਾਰੀ ਹੁੰਦੀ ਹੈ ਗਨੀਵ ਕੌਰ ਦੀ ਕਿ ਨਹੀਂ, ਇਹ ਇੱਕ ਵੱਡਾ ਸਵਾਲ ਹੈ। ਉਹਨਾਂ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਜਾਂ ਉਹਨਾਂ ਨੂੰ ਇਹਨਾਂ ਸੰਮਣਾਂ ਦੇ ਰਾਹੀਂ ਕੀ ਕਿਹਾ ਗਿਆ ਹੈ, ਉਹ ਕੀ ਜਵਾਬ ਦਿੰਦੇ ਆ, ਇਹ ਇੱਕ ਸਵਾਲ ਰਹੇਗਾ ਕਿ ਉਹਨਾਂ ਵੱਲੋਂ ਇਸ ਮਾਮਲੇ 'ਚ ਕੀ ਜਵਾਬ ਆਉਂਦਾ। ਤੇ ਵਿਕਰਮ ਮਜੀਠੀਆ ਦੀ ਜ਼ਮਾਨਤ, ਜੇ ਵਿਕਰਮ ਮਜੀਠੀਆ ਦੀ ਜ਼ਮਾਨਤ ਹੋ ਜਾਂਦੀ ਹੈ ਤਾਂ ਫਿਰ ਗਨੀਵ ਕੌਰ ਨੂੰ ਗ੍ਰਿਫਤਾਰ ਕਰਨਾ ਕਾਫੀ ਔਖਾ ਹੋ ਜਾਣਾ ਇਸ ਕੇਸ ਦੇ ਵਿੱਚ। ਲੀਗਲ ਬੈਟਲ ਦੇ ਉੱਤੇ ਇਹ ਕੇਸ ਦੂਜੀ ਡਾਇਰੈਕਸ਼ਨ 'ਚ ਵੀ ਜਾ ਸਕਦਾ ਹੈ।